ਚੱਕੀ ਬੜੀ ਸੋਹਣੀ ਲਾਉਂਦਾ ਪਿਆ ਸੀ ਤੂੰ ਹੈ। ਚੱਕੀ ਬੜੀ ਵਧੀਆ ਲਾਈ।
ਜਗਤ ਤਰਸਿਆ, ਜੈ ਮਰਨੇ ਸਭ ਜਗਤ ਤਰਸਿਆ। ਸੋ ਵਰਨਾ ਪੁਰ ਸ਼ਬਦ ਪ੍ਰਗਸਿਆ, ਸੋ ਵਰਨਾ ਪੁਰ ਸ਼ਬਦ ਪ੍ਰਗਸਿਆ। ਜੈ ਮਰਨੇ ਸਭ ਜਗਤ ਤਰਸਿਆ, ਜੈ ਮਰਨੇ ਸਭ, ਜੈ ਮਰਨੇ ਸਭ, ਜੈ ਮਰਨੇ ਸਭ ਜਗਤ ਤਰਸਿਆ, ਜਗਤ ਤਰਸਿਆ।
ਉਹਦੇ ਬਾਰੇ ਆਪਾਂ ਜਾਣਕਾਰੀ ਲੈਣੇ ਆ। ਇਹ ਕੀ ਨਾਮ ਹੈ ਜੀ ਆਪਣਾ?
ਜਗਦੀਸ਼ ਲਾਲ।
ਜਗਦੀਸ਼ ਲਾਲ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਵਾਲੇ ਧਾਰਮਿਕ ਸਮਾਗਮ ਬਾਰੇ?
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੇ ਕੇ ਜੋ ਮਨੁੱਖੀ ਹੱਕਾਂ ਦੀ ਰਾਖੀ ਵਾਸਤੇ ਉਹਨਾਂ ਨੇ ਹਿੰਦ ਦੀ ਚਾਦਰ ਸਾਰੇ ਹੀ ਜਗਤ ਦੀ ਰੱਖਿਆ ਕਰਨ ਵਾਸਤੇ ਆਪਣਾ ਬਲੀਦਾਨ ਦਿੱਤਾ, ਉਹਦੀ ਯਾਦ ਵਿੱਚ ਅਸੀਂ ਉਹਨਾਂ ਦੇ ਚਰਨਾਂ ਵਿੱਚ ਲੱਖ ਲੱਖ ਪ੍ਰਣਾਮ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦਾ ਪਾਠ ਸਤਾਰਾਂ ਤਰੀਕ ਨੂੰ
ਸਤਾਰਾਂ ਨਵੰਬਰ ਨੂੰ ਆਰੰਭ ਕੀਤਾ ਸੀ, ਜੀ।
ਪ੍ਰਕਾਸ਼ ਕੀਤਾ ਸੀ ਜੀ। ਤੇ ਅੱਜ ਉਹਨਾਂ ਦੇ ਭੋਗ ਪਾਏ ਜਾ ਪਾਏ ਜਾ ਰਹੇ ਹਨ, ਸਹਿਜ ਪਾਠ ਦੇ ਭੋਗ ਪਾਏ ਜਾ ਰਹੇ ਹਨ
ਸਹਿਜ ਪਾਠ ਦੇ ਜੀ।
ਸੋ ਸੰਧਵਾਂ ਪਰਿਵਾਰ ਦੇ ਬ੍ਰਾਹਮਣ ਪਰਿਵਾਰ ਵੱਲੋਂ,
ਸਾਰਾ ਬ੍ਰਾਹਮਣ ਭਾਈਚਾਰਾ, ਸੰਧਵਾਂ ਪਿੰਡ ਦਾ ਸਾਰਾ ਬ੍ਰਾਹਮਣ ਭਾਈਚਾਰਾ ਜੀ,
ਹਾਂ ਸੰਧਵਾਂ ਪਿੰਡ, ਹਾਂਜੀ ਜੀ, ਤੇ ਸਤਿਗੁਰਾਂ ਦੀ ਮਿਹਰ ਸਦਕਾ ਜੋ ਹੈ, ਅਸੀਂ ਤਾਂ ਉਹਨਾਂ ਦਾ ਕੁਛ ਵੀ ਸ਼ੁਕਰਾਨਾ ਸ਼ੁਕਰਾਨਾ ਹੀ ਕਰ ਸਕਦੇ ਹਾਂ, ਉਹਨਾਂ ਦਾ ਇਵਜ਼ ਦਾ ਕੋਈ ਮੋੜ ਹੀ ਨਹੀਂ ਸਕਦਾ, ਦੇਣਾ ਕੋਈ ਨਹੀਂ ਦੇ ਸਕਦਾ ਜੀ।
ਦੇਣਾ ਦੇ ਹੀ ਨਹੀਂ ਸਕਦੇ।
ਉਹਨਾਂ ਨੇ ਜੋ ਕੁਛ ਕੀਤਾ ਤੇ ਉਹ ਤਾਂ ਸਾਡੇ ਕਹਿਣ ਸੁਣਨ ਤੋਂ ਹੀ ਬਾਹਰ ਹੈ।
ਪੰਡਤ ਜਗਦੀਸ਼ ਲਾਲ ਜੀ ਨੇ ਜਿੰਨਾ ਕੁ ਦੱਸਿਆ, ਆਪਾਂ ਥੋੜਾ ਜਿਹਾ ਗੱਲ ਨੂੰ ਅੱਗੇ ਵਧਾਉਣੇ ਆ। ਇਹ ਪੰਡਤ ਜੀ, ਨਾਲ ਤੁਹਾਡੇ ਜਿਹੜੇ ਹੋਰ ਸ਼ਖਸੀਅਤਾਂ ਨੇ, ਉਹਨਾਂ ਦੀ ਜਾਣ ਪਛਾਣ ਕਰਾਓਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਹਰਬੰਸ ਲਾਲ ਮੇਰੇ, ਹਾਂਜੀ, ਮੇਰੇ ਚਾਚਾ ਜੀ ਦਾ ਲੜਕਾ ਰਾਜਾ ਰਾਮ ਦਾ,
ਹਰਬੰਸ ਲਾਲ ਜੀ। ਜੀ
ਇਹ ਸਾਡਾ ਭਤੀਜਾ ਜਗਸੀਰ ਪੁੱਤਰ ਕ੍ਰਿਸ਼ਨ ਲਾਲ।
ਜੀ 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 ਜੀ।
ਇਹ ਬਰਾੜ ਸਾਹਿਬ ਤਾਂ ਤੁਸੀਂ ਜਾਣਦੇ ਹੀ ਹੋ ਜੀ, ਕੁਲਤਾਰ ਸਿੰਘ ਬਰਾੜ ਜੀ, ਮਨਤਾਰ ਸਿੰਘ ਬਰਾੜ ਤੋਂ ਛੋਟੇ ਜੀ।
ਕੁਲਤਾਰ ਸਿੰਘ ਬਰਾੜ ਸਾਰੇ ਜਾਣਦੇ ਨੇ ਜੀ, ਮਨਤਾਰ ਸਿੰਘ ਬਰਾੜ ਦੇ ਭਰਾ। ਜੀ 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 ਜੀ।
ਤੇ ਇਹ ਸਾਡੇ ਜੀ ਮੰਦਿਰ ਦੇ ਪੁਜਾਰੀ ਤੇ ਸਾਡੇ ਬਹੁਤ ਹੀ ਪ੍ਰੇਮੀ ਪੰਡਿਤ ਜੀ।
ਪੰਡਤ ਜੀ, ਠੀਕ ਹੈ, ਮਿਹਰਬਾਨੀ ਮਿਹਰਬਾਨੀ। ਲੋ ਜੀ, ਇਸ ਇਲਾਕੇ ਦੇ ਸਾਬਕਾ ਵਿਧਾਇਕ ਮਨਤਾਰ ਸਿੰਘ ਬਰਾੜ ਦੇ ਛੋਟੇ ਭਰਾ ਕੁਲਤਾਰ ਸਿੰਘ ਬਰਾੜ, ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਫਰੀਦਕੋਟ, ਆਪਾਂ ਉਹਨਾਂ ਕੋਲ ਜਾਂਦੇ ਹਾਂ। ਬਰਾੜ ਸਾਹਿਬ, ਕੀ ਕਹਿਣਾ ਤੁਹਾਡਾ ਅੱਜ ਵਾਲੇ ਧਾਰਮਿਕ ਸਮਾਗਮ ਬਾਰੇ?
ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਜੀ ਲੱਖ ਲੱਖ ਮੁਬਾਰਕਬਾਦ ਦਿੰਦਾ। ਸ਼੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ। ਮਨੁੱਖਤਾ ਦੀ ਰਾਖੀ ਵਾਸਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦਿੱਤੀ। ਕਸ਼ਮੀਰੀ ਪੰਡਤਾਂ ਨੇ ਜਦੋਂ ਉਹਨਾਂ ਕੋਲੇ ਫਰਿਆਦ ਕੀਤੀ ਤਾਂ ਉਹਨਾਂ ਨੇ ਉਹਨਾਂ ਦੀ ਇੱਕ ਆਵਾਜ਼ ਤੇ ਜਾ ਕੇ ਔਰੰਗਜ਼ੇਬ ਦੇ ਨਾਲ ਉਹਨਾਂ ਨੇ ਮੱਥਾ ਲਾਇਆ ਔਰ ਔਰੰਗਜ਼ੇਬ ਨੂੰ ਉਹਨਾਂ ਨੇ ਕਿਹਾ ਵੀ ਇਹਨਾਂ ਦੇ ਨਾਲ ਮੈਂ ਖੜ੍ਹਾ, ਤੂੰ ਮੈਨੂੰ ਹਿੰਦੂ ਧਰਮ ਪਹਿਲਾਂ ਮੇਰੇ ਜਨੇਊ ਜਿਹੜਾ ਉਤਾਰ ਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹ ਤੂੰ ਇਹਨਾਂ ਤੋਂ ਉਤਾਰ ਸਕਦਾ। ਪਰ ਉਹ ਔਰੰਗਜ਼ੇਬ ਸੀ ਜਿਹੜਾ, ਉਹ ਬਾਦਸ਼ਾਹ, ਤੁਹਾਨੂੰ ਪਤਾ ਸੀ ਉਹਨੇ ਬੜਾ ਜ਼ਾਲਮ ਸੀ ਬਾਦਸ਼ਾਹ, ਤੇ ਉਹ ਗੁਰੂ ਸਾਹਿਬ ਨੇ ਕੁਰਬਾਨੀ ਕਰਕੇ ਤੇ ਉਹਨਾਂ ਨੂੰ ਫਿਰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਸਾਰਿਆਂ ਨੇ ਉਹਨਾਂ ਨੂੰ ਇਸ ਨਾਂ ਨਾਲ ਯਾਦ ਕੀਤਾ। ਗੁਰਦੁਆਰਾ ਸੀਸਗੰਜ ਸਾਹਿਬ ਉਹਨਾਂ ਦਾ ਉੱਥੇ ਉਹਨਾਂ ਦਾ ਸੀਸ ਕਤਲ ਕੀਤਾ ਗਿਆ ਔਰ ਉਹਨਾਂ ਨੂੰ ਰਕਾਬਗੰਜ ਸਾਹਿਬ ਵਿਖੇ ਉਹਨਾਂ ਦਾ ਜੋ ਅੰਤਿਮ ਸੰਸਕਾਰ ਹੋਇਆ। ਭਾਈ ਜੈਤਾ ਜੀ ਨੇ ਉਹਨਾਂ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ। ਔਰ ਅੱਜ ਇੱਕ ਸਾਡੇ ਪਿੰਡ ਦੇ ਵਿੱਚ ਬਹੁਤ ਨਵੀਂ ਪਰੰਪਰਾ ਬਹੁਤ ਵੱਡੀ ਚੱਲੀ ਹੈ ਜਿਹੜੀ ਚਲਾਈ ਹੈ ਵੀ ਸਾਡੇ ਪਿੰਡ ਦੇ ਬ੍ਰਾਹਮਣ ਭਾਈਚਾਰੇ ਨੇ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਸ਼੍ਰੀ ਸਹਿਜ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਸੀ ਭੋਗ, ਔਰ ਅੱਜ ਉਹਨਾਂ ਜੋ ਪਾਠ ਪ੍ਰਕਾਸ਼ ਕਰਾਇਆ ਸੀ ਉਹਦਾ ਭੋਗ ਪੈਣ ਲੱਗਾ ਅੱਜ। ਔਰ ਅਸੀਂ ਸਾਰਾ ਨਗਰ ਅੱਜ ਇੱਥੇ ਹਾਜ਼ਰ ਹੈ ਔਰ ਅਸੀਂ ਸਾਰੇ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਕੁਰਬਾਨੀ ਉਹਨੂੰ ਨਤਮਸਤਕ ਹੁੰਦੇ ਹਾਂ। ਕਿਉਂ
ਪੰਡਤ ਜਗਦੀਸ਼ ਲਾਲ ਜੀ ਨੇ ਕਿਹਾ, ਉਹ ਕਹਿੰਦੇ ਰਿਣ ਉਤਾਰਨ ਦਾ ਯਤਨ ਹੈ ਪਰ ਉਹਨਾਂ ਦਾ ਦੇਣਾ ਅਸੀਂ ਦੇ ਨਹੀਂ ਸਕਦੇ।
ਦੇਖੋ, ਗੁਰੂ ਸਾਹਿਬ ਜੀ ਨੇ ਮਨੁੱਖੀ ਹੱਕਾਂ ਦੀ ਰਾਖੀ ਵਾਸਤੇ ਜੇ ਆਪਾਂ ਗੱਲ ਕਰੀਏ ਤਾਂ ਮਨੁੱਖੀ ਹੱਕਾਂ ਦੀ ਰਾਖੀ ਵਾਸਤੇ ਜੋ ਪਹਿਲੀ ਪਹਿਲਾ ਕਦਮ ਸੀ ਉਹ ਗੁਰੂ ਸਾਹਿਬ ਨੇ ਚੱਕਿਆ ਸੀਗਾ। ਜੇ ਹਿੰਦੂ ਧਰਮ ਦੀ ਥਾਂ ਤੇ ਕੋਈ ਹੋਰ ਧਰਮ ਦੇ ਵੀ ਹੁੰਦੇ ਇਨਸਾਨ ਤਾਂ ਉਹਨਾਂ ਨੇ ਉਹਨਾਂ ਦੀ ਖਾਤਰ ਵੀ ਕੁਰਬਾਨੀ ਦੇਣੀ ਸੀ, ਕਿਉਂਕਿ ਉਹਨਾਂ ਦਾ ਦੇਖੋ ਉਹਨਾਂ ਦੀ ਸ਼ਖਸੀਅਤ ਐਸੀ ਸੀਗੀ, ਉਹਨਾਂ ਦੀ ਸੋਚ ਐਸੀ ਸੀ, ਉਹਨਾਂ ਨੇ ਸਾਨੂੰ ਐਸੀ ਸਿੱਖਿਆ ਦਿੱਤੀ, ਸੇਧ ਦਿੱਤੀ ਕਿ ਮਨੁੱਖਤਾ ਨੂੰ ਬਚਾਉਣ ਦੀ ਖਾਤਰ ਉਹ ਅੱਗੇ ਆ ਕੇ ਉਹਨਾਂ ਨੇ ਆਪਦੀ ਕੁਰਬਾਨੀ ਦਿੱਤੀ। ਔਰ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਸਾਰੀ ਦੁਨੀਆ ਦੇ ਵਿੱਚ ਜਿਹੜਾ ਇਹ ਦਿਹਾੜਾ ਜਿਹੜਾ ਬਹੁਤ ਹੀ ਸ਼ਰਧਾ ਨਾਲ ਤੇ ਬਹੁਤ ਨਤਮਸਤਕ ਹੋ ਕੇ ਮਨਾਇਆ ਜਾ ਰਿਹਾ। ਔਰ ਅਸੀਂ ਨਗਰ ਨਿਵਾਸੀ ਵੀ ਇਹ ਦਿਹਾੜਾ ਜਿਹੜਾ ਹੈਗਾ ਉਹਨਾਂ ਨੂੰ ਨਤਮਸਤਕ ਹੋ ਕੇ ਮਨਾਉਂਦੇ ਹਾਂ। ਔਰ ਅਸੀਂ ਇਹੀ ਉਹਨਾਂ ਦੇ ਚਰਨਾਂ 'ਚ ਅਰਦਾਸ ਹੈ ਕਿ ਜੋ ਸਾਨੂੰ ਸਿੱਖਿਆ ਗੁਰੂ ਦੀ ਬਾਣੀ ਦਿੰਦੀ ਹੈ ਅਸੀਂ ਉਹਦੇ ਨਾਲ ਜੁੜੇ ਰਹੀਏ ਔਰ ਉਹਨਾਂ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਉਹਨਾਂ ਤੇ ਚੱਲ ਕੇ ਆਪਦੇ ਜੀਵਨ ਨੂੰ ਸਫਲਾ ਕਰੀਏ।
ਬਰਾੜ ਸਾਹਿਬ, ਜਿਹੜੇ ਤੁਹਾਡੇ ਨਾਲ ਸ਼ਖਸੀਅਤਾਂ ਨੇ, ਕਿਸੇ ਦੀ ਜਾਣ ਪਛਾਣ ਕਰਾਉਣੀ ਚਾਹੋਗੇ?
ਦੇਖੋ, ਜਗਦੀਸ਼ ਲਾਲ ਜੀ ਹੈ ਇਹ ਸਾਡੇ ਸ਼ਰਮਾ ਜੀ, ਸ਼ਰਮਾ ਪਰਿਵਾਰ ਚੋਂ ਇਹ ਅਸੀਂ ਇਕੱਠੇ ਪੜ੍ਹੇ ਆ।
ਜੀ,
ਜਗਸੀਰ ਜੀ ਜੀ ਹੈ, ਇਹ ਸਾਡੇ ਮੈਂਬਰ ਸਾਹਿਬ ਵੀ ਰਹੇ ਆ ਜੀ ਸ਼ਰਮਾ ਜੀ। ਇਹ ਸਾਡੇ ਤਾਇਆ ਜੀ ਹੁਸ਼ਿਆਰ ਸਿੰਘ ਸੀ ਬਰਾੜ ਸਾਹਿਬ, ਉਹਨਾਂ ਦੇ ਬੇਟੇ ਆ ਜੀ। ਤੇ ਸਾਡੇ ਚਾਚਾ ਜੀ ਸਾਹਿਬ ਅਮਰਜੀਤ ਸਿੰਘ ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੈ ਜੀ। ਔਰ ਇਹ ਸਾਡੇ ਮੰਦਿਰ ਦੇ ਪੁਜਾਰੀ ਹੈ ਜੀ। ਇਹ ਸਾਰੀਆਂ ਸ਼ਖਸੀਅਤਾਂ, ਬਾਕੀ ਸਾਰੇ ਨਗਰ ਦੀਆਂ ਮੁੱਖ ਸ਼ਖਸੀਅਤਾਂ ਜੋ ਇੱਥੇ ਅੱਜ ਪਹੁੰਚੀਆਂ ਜੀ। ਕੁਛ ਜੋ ਭੋਗ ਦੀ ਤਿਆਰੀ ਹੈ ਹੁਣ, ਮਤਲਬ ਕਿ ਕੀਰਤਨ ਹੋ ਰਿਹਾ ਔਰ ਅਰਦਾਸ ਹੋਣ ਵੇਲੇ ਤੱਕ ਜੋ ਸਾਰੀਆਂ ਸ਼ਖਸੀਅਤਾਂ ਤਕਰੀਬਨ ਮੇਰੇ ਹਿਸਾਬ 'ਚ ਇੱਥੇ ਹਾਜ਼ਰੀ ਲਵਾਉਣਗੀਆਂ ਜੀ। ਸਾਨੂੰ ਸਾਰਾ ਨਗਰ ਹੈ ਜਿਹੜਾ ਉਹ ਅੱਜ ਇਹ ਜਿਹੜਾ ਦਿਹਾੜਾ ਬੜੀ ਸ਼ਰਧਾ ਨਾਲ ਤੇ ਬੜੇ ਨਤਮਸਤਕ ਭਾਵ ਨਾਲ ਮਨਾ ਰਿਹਾ ਜੀ।